ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਰਾਮਗੜੀਆ ਕਾਲਜ ਫਗਵਾੜਾ ਡਾਕਟਰ ਮਨਜੀਤ ਬੋਲ ਰਿਹਾ ਜੀ। ਮੈਂ ਆ ਰਹੇ ਤਿਉਹਾਰ ਦੀਵਾਲੀ, ਬਾਬਾ ਵਿਸ਼ਵਕਰਮਾ ਜੀ ਤੇ ਭਾਈ ਦੂਜ ਦੇ ਤਿਉਹਾਰ ਜਿਹੜੇ ਆ ਰਹੇ ਆ, ਇਹਨਾਂ ਦਾ ਤੇ ਸਪੈਸ਼ਲੀ ਦੀਵਾਲੀ ਦਾ ਮੈਂ ਬੱਚਿਆਂ ਨੂੰ ਤੇ ਸੱਜਣਾ ਬੇਲੀਆਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਆਪਾਂ ਇਹ ਜਿਹੜਾ ਤਿਉਹਾਰ ਆ, ਇਹ ਪਟਾਕਾ ਰਹਿਤ, ਜਿਸ ਦੇ ਵਿੱਚ ਕਿ ਪ੍ਰਦੂਸ਼ਣ ਨਾ ਹੋਵੇ, ਅਸੀਂ ਉਹ ਤਿਉਹਾਰ ਜਿਹੜਾ ਆ ਇਸ ਤਰੀਕੇ ਦੇ ਨਾਲ ਮਨਾਉਣਾ ਆ ਤੇ ਖੁਸ਼ੀਆਂ ਖੇੜੇ ਸਾਂਝੇ ਰੱਖਣੇ ਆ ਸਾਰਿਆਂ ਦੇ ਨਾਲ। ਤੇ ਇਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਪ੍ਰਕਾਸ਼ ਉਤਸਵ ਆ ਰਿਹਾ ਆ, ਉਸ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਕਿ ਇਸੇ ਹੀ ਤਰੀਕੇ ਦੇ ਨਾਲ ਸਾਰੇ ਭਰਾ ਜਿਹੜੇ ਆ ਖੁਸ਼ੀਆਂ ਦਾ ਆਨੰਦ ਕਰ ਮਾਣਨ ਤੇ ਇਹ ਸਾਰਿਆਂ ਦੇ ਲਈ ਤਿਉਹਾਰ ਜਿਹੜੇ ਆ ਖੁਸ਼ੀਆਂ ਖੇੜੇ ਲੈ ਕੇ ਆਉਣ। ਧੰਨਵਾਦ ਜੀ, ਧੰਨਵਾਦ। ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।